ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸ਼ੇਰ ਪੰਜਾਬ news ਚੈਨਲ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਯਾਰਾਂ ਨੇ ਹੀ ਯਾਰ ਦਾ ਕਰ ਦਿੱਤਾ ਕਤਲ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਮਨਾਲੀ ਘੁੰਮਣ ਗਏ ਜਿਹੜੇ ਦੋਸਤ, ਉਹਨਾਂ ਵੱਲੋਂ ਜਿਹੜਾ ਰਸਤੇ ਦੇ ਵਿੱਚ ਜਦੋਂ ਸ਼ਰਾਬ ਪੀਤੀ ਜਾਂਦੀ ਹੈ ਤਾਂ ਸ਼ਰਾਬ ਪੀਂਦੇ ਹੋਏ ਇੱਕ ਦੂਜੇ ਦੇ ਨਾਲ ਕੋਈ ਕਹਾ ਸੁਣੀ ਹੋ ਜਾਂਦੀ ਹੈ, ਤਾਂ ਕਹਾ ਸੁਣੀ ਇੰਨੀ ਕੁ ਜ਼ਿਆਦਾ ਵੱਧ ਜਾਂਦੀ ਹੈ ਕਿ ਮਾਮਲਾ ਜਿਹੜਾ ਆ ਉਹ ਹੱਤਿਆ ਤੱਕ ਪਹੁੰਚ ਜਾਂਦਾ। ਤਾਂ ਨੌਜਵਾਨਾਂ ਵੱਲੋਂ ਇੱਕ ਵਿਅਕਤੀ ਦਾ ਜਿਹੜਾ, ਇੱਕ ਨੌਜਵਾਨ ਦਾ ਜਿਹੜਾ ਆਪਣੇ ਦੋਸਤ ਹੀ ਜਿਹੜਾ ਸੀਗਾ ਉਹਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਉਸ ਤੋਂ ਬਾਅਦ ਜਦੋਂ ਇਸ ਦੇ ਬਾਰੇ ਜਦੋਂ ਘਰਦਿਆਂ ਨੂੰ ਪਤਾ ਚੱਲਦਾ ਤਾਂ ਘਰਦਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ। ਤਾਂ ਫਿਲਹਾਲ police ਵੱਲੋਂ ਇਸ ਪੂਰੇ ਮਾਮਲੇ 'ਚ ਜਾਂਚ ਕੀਤੀ ਜਾ ਰਹੀ ਹੈ, ਤਾਂ ਦੇਖਣਾ ਹੋਏਗਾ ਕਿ ਆਖਿਰਕਾਰ ਜਾਂਚ ਤੋਂ ਬਾਅਦ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ।
ਮੈਂ ਜੀ ਇੱਥੇ ਯਾਰ ਵੀ ਲੈ ਸੀ ਘੁੰਮਣ, ਠੀਕ ਹੈ, ਤੇ ਉੱਥੇ ਉਹਨੂੰ ਵੀਰ ਨੇ ਆ ਕੇ ਸਾਡੇ ਮੁੰਡੇ ਦਾ ਬਾਹਰ
ਅੱਛਾ, ਤੁਹਾਡਾ ਕੀ ਲੱਗਦਾ ਮੁੰਡਾ?
ਮੇਰਾ ਭਤੀਜਾ ਹੀ ਸਕਾ।
ਕੀ ਨਾਮ ਹੈ?
ਇਮਰੋਜ਼ ਸਿੰਘ ਉਹਦਾ।
ਅੱਛਾ, ਘੁੰਮਣ ਫਿਰਨ ਆਏ ਸੀ ਇੱਥੇ?
ਹਾਂ ਜੀ, ਇੱਥੇ ਆਈ ਘੁੰਮਣ।
ਕੱਲ ਰਾਤ ਦੀ ਘਟਨਾ ਹੈ?
ਆਹ ਘਰ ਰਾਤ ਦੀ ਘਟਨਾ ਜੀ।
ਅੱਛਾ, ਕਿੰਨੇ ਕੁ ਮੁੰਡੇ ਸੀਗੇ?
ਉਹ ਮੁੰਡੇ ਸੀਗੇ ਚਾਰ ਪੰਜ ਜਣੇ, ਤੇ ਬਾਕੀ ਹੁਣ ਗਾਂਹ ਵੇਖੋ ਵੀ ਕੀ ਗੱਲ ਹੋਈ, ਜਿਹੜੇ ਮੁੰਡੇ ਨਾਲ ਸੀ ਨਾ ਬਿਆਨ ਲਈ ਜਾਂਦੇ ਆ, ਉਹ ਦੱਸਣਗੇ ਵੀ ਕੀ ਕਿਵੇਂ ਗੱਲ ਹੋਈ ਕੀ।
ਥਾਣੇ 'ਚ ਪਹੁੰਚੇ ਹੋ, ਕੋਈ police ਅਧਿਕਾਰੀਆਂ ਨਾਲ ਗੱਲਬਾਤ ਹੋਈ?
ਗੱਲਬਾਤ ਚੱਲੀ ਜਾਂਦੀ ਕਿ ਕਾਰਵਾਈ ਕਰੀ ਜਾਂਦੇ ਆ ਸਾਰਾ ਸਾਰਾ।
ਅੱਛਾ, ਕੀ ਮੰਗ ਕਰਦੇ ਹੋ police ਪ੍ਰਸ਼ਾਸਨ ਤੋਂ?
ਮੰਗ ਕੀ ਕਰਨੇ, ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ, ਜੇ ਦੋਸ਼ੀ ਫੜੇ ਜਾਣੇ ਚਾਹੀਦੇ।
ਅੱਛਾ, ਕਿਹੜਾ ਪਿੰਡ ਹੈ ਤੁਹਾਡਾ?
ਲਾਲ ਬਾਈ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ Sher E Punjab news channel ਔਰ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab news channel.